ਥਾਣਾ ਘੁਮਾਣ ਅਧੀਨ ਨਹੀਂ ਰੁਕ ਰਹੀਆਂ ਵਾਰਦਾਤਾਂ। ਬੀਤੀ ਰਾਤ ਥਾਣਾ ਘੁਮਾਣ ਦੇ ਊਧਨਵਾਲ ਵਿੱਚ ਪੈਟਰੋਲ ਪੰਪ ਤੇ ਹਮਲਾ ਕੀਤਾ ਗਿਆ ਸੀ, ਜਿਸ ਵਿੱਚ ਇੱਕ ਕਰਮਚਾਰੀ ਦੀ ਮੌਤ ਅਤੇ ਦੂਸਰਾ ਜ਼ਖਮੀ ਹੋ ਗਿਆ ਸੀ। ਅੱਜ ਸ਼ਾਮ ਨੂੰ ਘੁਮਾਣ ਵਿੱਚ ਬਾਬਾ ਨਾਮਦੇਵ ਫਿਲਿੰਗ ਸਟੇਸ਼ਨ ਤੇ ਨਿਹੰਗ ਬਾਣੇ ਵਿੱਚ ਤਿੰਨ ਲੋਕਾਂ ਨੇ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਭੱਜਣ ਦੀ ਕੋਸ਼ਿਸ਼ ਕੀਤੀ। ਜਦੋਂ ਪੈਟਰੋਲ ਪੰਪ ਮਾਲਕ ਨੇ ਰੋਕਿਆ ਤਾਂ ਤੇਜ਼ ਹਥਿਆਰਾਂ ਨਾਲ ਹਮਲਾ ਕਰਕੇ ਉਸ ਦੇ ਹੱਥ ਤੇ ਗੰਭੀਰ ਸੱਟ ਲਾ ਦਿੱਤੀ, ਜਿਸ ਨੂੰ ਇਲਾਜ ਲਈ ਅੰਮ੍ਰਿਤਸਰ ਲਿਜਾਇਆ ਗਿਆ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਤਸਵੀਰਾਂ। ਤੁਸੀਂ ਵੇਖ ਰਹੇ ਹੋ Apj news punjab. Ranjot Singh Jodha ਦੀ ਘੁਮਾਣ ਤੋਂ ਖਾਸ ਰਿਪੋਰਟ।
ਸਰਜ।
ਪਿੰਡ ਕਿਹੜਾ?
ਧੂਲਕਾ।
ਕੰਮ ਕੀ ਕਰਦਾ?
ਕੰਮ ਮੋਟਰਸਾਈਕਲਾਂ ਦਾ।
ਮੋਟਰਸਾਈਕਲਾਂ ਦਾ। ਤੇ ਆਇਆ ਕਿੱਥੋਂ ਆਣ ਤੂੰ?
ਹੁਣ ਮੈਂ ਉੱਥੇ ਅਨੰਦਪੁਰ ਸਾਹਿਬ ਦਰਸ਼ਨ ਕਰਨ ਗਿਆ।
ਚੰਗੇ ਦਰਸ਼ਨ ਕਰਨ ਗਿਆ, ਇੱਥੇ ਹੱਥ ਕਿਉਂ ਵੱਢਿਆ, ਗੁੱਟ ਕਿਉਂ ਵੱਢਿਆ ਉਹਦਾ?
ਉਹ ਤੇ ਬਾਬਾ ਮੈਂ ਤਾਂ ਉਹਨਾਂ ਦੇ ਨਾਲ ਬਹਿ ਕੇ ਆਇਆ ਹੁਣ।
ਉਹ ਵਾਕਫ ਆ ਤੇਰੇ?
ਨਹੀਂ, ਵਾਕਫ ਨਹੀਂ, ਮੈਨੂੰ ਥੋੜੀ ਪਤਾ ਹੁਣ ਆਹ ਕੰਮ ਕਰਨਾ।
ਮੇਰੇ ਛੋਟੇ ਭਰਾ ਦਾ ਪੈਟਰੋਲ ਪੰਪ ਆ।
ਅੱਛਾ ਜੀ।
ਨਾਲ ਮੇਰਾ ਗੁਰਕੀਰਤ ਸਿੰਘ ਪਾਰਟਨਰ ਆ।
ਠੀਕ ਹੈ ਜੀ।
ਤੇ ਮੈਂ ਜਦੋਂ ਇੱਥੇ ਘਟਨਾ ਹੋਈ, ਉਸ ਵੇਲੇ ਫੋਨ ਗਿਆ ਵਾ।
ਅੱਛਾ ਜੀ।
ਤੇ ਮੈਂ ਉਸੇ ਵੇਲੇ ਆ ਗਿਆ ਵਾਂ।
ਹਾਂਜੀ।
ਤੇ ਇਹਨਾਂ ਨੇ ਮਤਲਬ ਤਿੰਨਾਂ ਨਿਹੰਗਾਂ ਨੇ ਤੇਲ ਪਵਾਇਆ ਵਾ।
ਅੱਛਾ ਜੀ।
ਤੇ ਆਂਹਦੇ ਵੀ ਗੂਗਲ ਪੇ ਕਰ ਦਿੰਦੇ ਆ। ਤੇ ਮੁੜ ਕੇ ਲਿਖ ਕੇ ਜੋ ਦੌੜੇ, ਇੱਕ ਨੂੰ ਨਾ ਧਾਰ ਦਿੱਤਾ। ਅੱਛਾ ਜੀ। ਜਿਹਦੇ ਕੋਲ ਡੰਡੇ ਛੋਟੇ ਹਥਿਆਰ ਸੀ ਜਿਹਦੇ ਕੋਲ।
ਹਾਂ।
ਉਹ ਦੁਬਾਰਾ ਉਹਨੂੰ ਲੈਣ ਆਏ ਆ ਜਦੋਂ ਪੈਟਰੋਲ ਪੰਪ ਦੇ ਲਾਗੋਂ।
ਅੱਛਾ।
ਤੇ ਸਾਡੇ ਬੰਦੇ ਪਬਲਿਕ ਪੈ ਗਈ ਆ ਤੇ ਉਹਨਾਂ ਨੇ ਬੰਦੇ ਦਾ, ਆਪਣੇ ਗੁਰਕੀਰਤ ਸਿੰਘ ਦਾ ਜਿਹੜਾ ਵਾ ਭੱਜ ਗਏ ਆ, ਮੁੜ ਕੇ ਵਾਪਸ ਇੱਕ ਬੰਦਾ ਰਹਿ ਗਿਆ ਨਾ, ਉਹਨੂੰ ਲੈਣ ਆਏ ਆ।
ਤੇਲ ਪਾ ਕੇ ਪਹਿਲਾਂ ਭੱਜ ਗਏ ਆ? ਉਹ ਫਿਰ ਜਿਹੜੇ ਲੈਣ ਆਏ ਉਹਨਾਂ ਨੇ ਹਥਿਆਰ ਨਾਲ ਕੀਤਾ ਹਮਲਾ ਕਿ ਜਾਂ ਜਿਹੜਾ ਰਹਿ ਗਿਆ ਸੀ?
ਨਹੀਂ, ਜਿਹੜੇ ਲੈਣ ਆਏ ਵਾਪਸ ਉਹਨਾਂ ਨੇ।
ਉਹਨਾਂ ਨੇ ਹਮਲਾ ਕੀਤਾ?
ਉਹਨਾਂ ਨੇ ਹਮਲਾ ਕੀਤਾ।
ਇਹ ਜਿਹੜੀ ਗੁੱਟ ਤੇ ਸੱਟ ਲੱਗੀ, ਕਾਫੀ ਜ਼ਿਆਦਾ ਵੱਢਿਆ ਗਿਆ?
ਬਹੁਤ ਜ਼ਿਆਦਾ, ਹੱਥ ਕਾਫੀ ਵੱਢਿਆ ਗਿਆ ਜੀ।
ਕਿਹੜੇ ਹਸਪਤਾਲ ਲੈ ਕੇ ਗਏ ਨੇ?
ਅਮਨਦੀਪ ਲੈ ਕੇ ਗਏ ਆ ਉਹਨਾਂ ਨੂੰ।
ਕਿੰਨੀ ਕੁ ਉਮਰ ਹੈ ਜਿਨ੍ਹਾਂ ਦੇ ਸੱਟ ਲੱਗੀ ਹੈ?
ਉਹਦੀ ਉਮਰ ਹੋਣੀ ਹੈ ਜੀ 24-25 ਸਾਲ ਦੇ, 23-24 ਸਾਲ ਦੇ ਲਗਭਗ।
ਜਿਹੜੇ ਮਾਲਕ ਨੇ ਉਹਨਾਂ ਦਾ ਬੇਟਾ ਹੈ?
ਇਹ ਨਹੀਂ, ਮਾਲਕ ਮਤਲਬ ਜਿਹੜੇ ਸਾਡੇ ਮਾਮੇ ਦਾ ਪੋਤਾ ਵਾ, ਉਹ ਵੀ ਨਾਲ ਪਾਰਟਨਰ ਆ।
ਠੀਕ ਹੈ ਜੀ।
ਮੇਰੇ ਬ੍ਰਦਰ ਦੇ ਨਾਲ ਪਾਰਟਨਰ ਵਾ।
ਤੁਹਾਨੂੰ ਕੀ ਲੱਗਦਾ ਆਪਣੇ ਪਿਆਰੀ ਸਾਹਿਬ ਵੀ ਇਹ ਦਿਨੋਂ ਦਿਨ ਘਟਨਾਵਾਂ ਵੱਧ ਰਹੀਆਂ, ਕੱਲ੍ਹ ਵੀ ਕਤਲ ਹੋਇਆ ਪੈਟਰੋਲ ਪੰਪ ਤੇ।
ਜੋ ਹਾਲਾਤ ਹੁਣ ਹੋ ਗਏ ਨਾ, ਇਹੋ ਜਿਹੇ ਹਾਲਾਤ ਕਦੀ ਹੋਏ ਨਹੀਂ, ਇਹੋ ਜਿਹੇ ਹਾਲਾਤ ਨਹੀਂ ਕਦੀ ਹੋਏ। ਹੁਣ ਤੇ ਕੋਈ ਸੇਫ ਨਹੀਂਗਾ, ਦੁਕਾਨ 4 ਵਜੇ 5 ਵਜੇ ਨਿਕਲ ਕੇ ਵੀ ਸੇਫ ਨਹੀਂਗਾ।
ਇਹ ਕਿੰਨੇ ਵਜੇ ਦੀ ਘਟਨਾ ਹੈ?
ਇਹ ਹੁਣ ਤੋਂ 1 ਘੰਟਾ ਪਹਿਲੋਂ ਦੀ ਗੱਲ ਆ ਤਕਰੀਬਨ, ਨੀਅਰ ਅਬਾਊਟ।
ਦੋ ਨਿਹੰਗ ਆਏ ਆ।
ਹਾਂਜੀ।
ਇੱਕ ਨੂੰ ਪਿੱਛੇ ਤਾਰ ਦਿੱਤਾ ਕਿਤੇ।
ਅੱਛਾ, ਤਿੰਨ ਜਣੇ ਸੀ?
ਉਹ ਤਿੰਨ ਜਣੇ, ਉਹ ਰਾਹ 'ਚ ਜਦੋਂ ਘੇਰੇ ਉਦੋਂ ਦੱਸਿਆ ਵੀ ਇੱਥੇ ਦੋ ਜਣੇ ਆਏ ਆ।
ਅੱਛਾ ਜੀ।
ਤੇ 1000 ਰੁਪਏ ਦਾ ਤੇਲ ਪਾਇਆ ਵਾ।
ਅੱਛਾ।
ਤੇ ਉਹ ਆਂਹਦੇ ਗੂਗਲ ਪੇ ਕਰਨੇ, ਦੂਜੇ ਮੁੰਡੇ ਨੇ ਅਗਾੜੀ ਹੋਏ ਆ।
ਹਾਂ।
ਤੇ ਉਹ ਜਦੋਂ ਹੋਣ ਲੱਗੇ ਤੇ ਮੁੜ ਕੇ ਉਹਨਾਂ ਸਟਾਰਟ ਕਰਕੇ ਦੌੜ ਗਏ ਆ, ਮਗਰ ਮੋਟਰਸਾਈਕਲ ਆਇਆ।
ਹਾਂ।
ਤੇ ਰਾਹ 'ਚ ਇੱਕ ਨਿਹੰਗ ਸੀ, ਉਹਨੂੰ ਘੇਰਿਆ, ਉਹਨੂੰ ਲੈਣ ਆਉਣ, ਪਿੱਛੋਂ ਲੈਣ ਆਏ ਆ ਪਹਿਲੋਂ, ਫੇਰ ਵੇਖ ਕੇ ਵਾਪਸ ਹੀ ਮੁੜ ਗਏ ਆ।
ਹਾਂ।
ਤੇ ਫਿਰ ਇਹਨੂੰ ਘੇਰਿਆ ਤੇ ਗਾੜੀ ਜਾ ਕੇ ਮੁੰਡਾ ਜਿਹੜਾ ਮਾਲਕੀ ਹੋਣ ਡਿਆ ਉਹਦੇ।
ਕਿਹੜਾ, ਕੀ ਨਾਂ ਸੀ ਉਹਦਾ?
ਉਹ ਗੁਰਕੀਰਤ।
ਪੁੱਤਰ?
ਸਾਹਿਬ ਸਿੰਘ।
ਪਿੰਡ?
ਬਾਗੇ।
ਉਹਦੇ ਜ਼ਿਆਦਾ ਗੁੱਟ ਦੇ ਉੱਤੇ? ਫਿਰ
ਹਾਂ, ਉਹਦੇ ਮਾਰੀ ਆ। ਉਹ ਗੱਡੀ ਵਿੱਚ ਆਉਣ ਡੇ ਸੀ, ਉਹ ਨਾਲ ਉਹਦੀ ਭੂਆ ਸੀ।
ਐਸਾ ਉਹਨਾਂ ਨੇ ਗਾੜੀਆਂ ਘੇਰਿਆ ਜਦੋਂ।
ਇਹ ਜਿਹੜਾ ਹਮਲਾ ਕੀਤਾ, ਇੱਕੋ ਨਿਹੰਗ ਨੇ ਕੀਤਾ ਜਾਂ ਤਿੰਨਾਂ ਨੇ ਕੀਤਾ?
ਨਹੀਂ, ਤਿੰਨ ਨਹੀਂ, ਦੋ ਹੀ, ਦੋਵਾਂ ਨੇ ਕੀਤਾ। ਉਹ ਉੱਥੇ ਹੀ ਬਸ ਜਿਹੜਾ ਹੋਇਆ। ਅਸੀਂ ਤਾਂ ਇੱਥੇ ਰਹਿ ਗਏ ਨਾ, ਅਸੀਂ ਕਿਹੜਾ ਉੱਥੇ ਪਹੁੰਚੇ ਨਹੀਂ।
ਤੀਜਾ ਸਾਥੀ ਕਿੱਦਾਂ ਫੜਿਆ ਤੁਸੀਂ ਫਿਰ ਉਹਦਾ?
ਉਹ ਇੱਥੇ ਰਾਹ 'ਚ ਹੀ, ਉਹ ਆਂਦਾ ਮੈਂ ਡਾਂਗਾ ਫੜਾਈਆਂ ਵਾ।
ਅੱਛਾ, ਉਹਨੂੰ ਉਤਾਰ ਕੇ ਪਿੱਛੇ ਵੀ?
ਹਾਂ, ਪਿੱਛੇ ਤਾਰ ਕੇ ਫੇਰ ਉਹਨੂੰ ਚੜਾਉਣ।
ਤਿੰਨਾਂ ਜਣਿਆਂ ਕੋਲ ਦੌੜਿਆ ਨਹੀਂ ਜਾਣਾ।
ਇਹ ਦੱਸਿਆ ਕਿਹੜੇ ਪਿੰਡ ਦਾ ਜਿਹੜਾ ਫੜਿਆ ਵਾ, ਕਿਹੜੇ ਪਿੰਡ ਦਾ ਇਹ?
ਅਜੇ ਪਤਾ ਨਹੀਂ, ਦੱਸਿਆ ਨਹੀਂ ਉਹਨੇ।
ਅੱਛਾ ਜੀ, ਇਹ ਵੀ ਤੁਸੀਂ ਫੜ ਕੇ ਫੜਾਇਆ ਪੁਲਿਸ ਨੂੰ?
ਹਾਂਜੀ।
ਮਸਲਾ ਇਹ ਹੈ ਕਿ ਉਹ ਤਿੰਨ ਨਿਹੰਗ ਸੀਗੇ, ਇੱਕ ਨੂੰ ਅੱਗੇ ਇਹਨਾਂ ਤਾਰ ਦਿੱਤਾ ਤੇ ਦੋਨਾਂ ਨੇ ਇਹਨਾਂ ਕੋਲ 1000 ਰੁਪਏ ਦਾ ਤੇਲ ਪਾਇਆ। ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਗੂਗਲ ਪੇ ਕਰ ਦਿੰਦੇ ਹਾਂ। ਇਹ ਆਪਣਾ ਨੂੰ ਦੱਸਣ ਲੱਗ ਪਿਆ ਤਾਂ ਓਨੇ ਚਿਰ ਚੋਂ ਮੋਟਰਸਾਈਕਲ ਲੈ ਕੇ ਚਲੇ ਗਏ। ਇਹਨੇ ਉਹਦਾ ਪਿੱਛਾ ਕੀਤਾ, ਇਹਨਾਂ ਦੀ ਜਾਮਤ ਹੋਈ, ਉਹਨਾਂ ਨੇ ਇਹਨਾਂ ਦੇ ਕਿਰਪਾਨ ਮਾਰ ਦਿੱਤੀ ਆ, ਸੱਟ ਲੱਗੀ ਆ, ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਜਿਹੜੇ ਜਿਹਦੇ ਕਿਰਪਾਨ ਵੱਜੀ ਆ ਗੁੱਟ ਤੇ, ਇਹ ਕੌਣ ਸੀ?
ਇਹ ਗੁਰਕੀਰਤ ਸਿੰਘ ਸੀਗਾ, ਇਹਨਾਂ ਦੱਸਿਆ ਪਿੰਡ ਬਾਗਿਆਂ ਦਾ। ਇਹ ਪਾਰਟਨਰਸ਼ਿਪ ਹੈ ਇਹਦੀ ਪੈਟਰੋਲ ਪੰਪ ਵਿੱਚ।
ਅੱਛਾ ਜੀ, ਹੁਣ ਕਿੱਥੇ ਲੈ ਕੇ ਗਏ ਨੇ ਜੀ ਉਹਨੂੰ?
ਇਹ ਇਹਨਾਂ ਦੇ ਦੱਸਣ ਮੁਤਾਬਕ ਇਹ ਅੰਮ੍ਰਿਤਸਰ ਲੈ ਗਏ।
ਇਹ ਜਿਹੜੇ ਤਿੰਨ ਨਿਹੰਗ ਸੀ, ਇਹ ਮੋਟਰਸਾਈਕਲ ਤੇ ਸੀ?
ਇਹਨਾਂ ਦੇ ਦੱਸਣ ਮੁਤਾਬਕ ਮੋਟਰਸਾਈਕਲ ਤੇ।
ਇਹ ਜਿਹੜਾ ਕਾਬੂ ਕੀਤਾ, ਲੋਕਾਂ ਨੇ ਕਾਬੂ ਕਰ ਲਿਆ ਜੀ ਮਗਰੋਂ ਕਿ ਜਾਂ ਉਹਨਾਂ ਨੇ ਜਿਹਦੇ ਗੁੱਟ ਤੇ ਸੱਟ ਲੱਗੀ ਉਹਨੇ?
ਇਹਦੇ ਬਾਰੇ ਬਾਅਦ ਚ ਦੱਸ ਦਿੰਦੇ।
ਸਰਜ।
ਪਿੰਡ ਕਿਹੜਾ?
ਧੂਲਕਾ।
ਕੰਮ ਕੀ ਕਰਦਾ?
ਕੰਮ ਮੋਟਰਸਾਈਕਲਾਂ ਦਾ।
ਮੋਟਰਸਾਈਕਲਾਂ ਦਾ। ਤੇ ਆਇਆ ਕਿੱਥੋਂ ਆਣ ਤੂੰ?
ਹੁਣ ਮੈਂ ਉੱਥੇ ਆਨੰਦਪੁਰ ਸਾਹਿਬ ਦਰਸ਼ਨ ਕਰਨ ਗਿਆ।
ਚੰਗੇ ਦਰਸ਼ਨ ਕਰਨ ਗਿਆ, ਇੱਥੇ ਹੱਥ ਕਿਉਂ ਵੱਢਿਆ, ਗੁੱਟ ਕਿਉਂ ਵੱਢਿਆ ਉਹਦਾ?
ਉਹ ਤੇ ਬਾਬਾ ਮੈਂ ਤਾਂ ਉਹਨਾਂ ਦੇ ਨਾਲ ਬਹਿ ਕੇ ਆਇਆ, ਹੁਣ ਮੈਨੂੰ ਨਹੀਂ, ਵਾਕਫ ਨਹੀਂ, ਮੈਨੂੰ ਥੋੜੀ ਪਤਾ ਹੁਣ ਆਹ ਕੰਮ ਕਰਨਾ।
ਉਹ ਵਾਕਫ ਆ ਤੇਰੇ?